ਜਿੰਨੇ ਵੀ ਤੁਹਾਡੇ ਮੀਡੀਆ ਰਾਈ ਇਹ ਸੁਣ ਪਾ ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮਐਲਏ ਅਮਨ ਸ਼ੇਰ ਸਿੰਘ ਸ਼ਹਿਰੀ ਐਲਸੀਜੀ ਵੱਲੋਂ ਵੀ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਚਲੇਸ਼ਵਰ ਧਾਮ ਇੱਥੇ ਪੋਲੇਨਾ ਜੀ ਆ ਪਹੁੰਚੇ ਸੀ ਜਦੋਂ ਕਾਰਤੀ ਭਗਵਾਨ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਕਰੋੜ ਦੇਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਤੁਹਾਡੀ ਬੈਕ ਸਾਈਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਇਹ ਇਤਿਹਾਸ ਪੁੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਕੋਈ ਸਰੋਵਰ ਆ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਈ ਕਹਣਾ ਚਾਹੁੰਦੇ ਹੋ ਕਿ ਅੱਜ ਕਿਹੜੇ ਤਰੀਕੇ ਦਾ ਵੇਗਾ ਤੁਹਾਡੇ ਵੱਲੋਂ ਇਸ ਪਵਿੱਤਰ ਤਿਹਾਣ ਨੂੰ ਕਿਵੇਂ ਮਨਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ 'ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੇ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਹਾਂ ਜੀ ਅੱਜ ਕੀ ਕਹਿਣਾ ਚਾਹੁੰਦੇ ਲੋਕਾਂ ਕਹਿਣਾ ਚਾਹੁੰਦੇ ਇਸ ਤਿਹਾਣ ਦਾ ਨਹੀਂ ਇਹਨਾਂ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਉਹ ਚੰਗੇ ਕੰਮ ਕਰਨ ਔਰ ਜਿਹੜਾ ਪ੍ਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਧ ਤੋਂ ਵੱਧ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਨ ਗੁਰਦੁਆਰਾ ਸਹੀਬ ਵੰਡ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ ਅੱਜ ਦੀ ਸ਼ਿਵਰਾਤਰੀ ਅਪਸਰ ਦੇ ਸਾਰੇ ਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾئیں ਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ। ਸ਼ੰਗਰ ਭਗਵਾਨ ਦੀ ਕਿਰਪਾ ਸਭ 'ਤੇ ਬਣੀ ਰਹੇ, ਸਾਰੇ ਪਰਿਵਾਰ 'ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਸਾਨ ਅੱਜ ਦੇ ਦਿਨ ਭਗਤ ਸਾਰੇ بڑے ਧੂਮਧਾਮ ਦੇ ਨਾਲ ਮੰਦਰਾਚਾਰ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਸਾਰੇ ਪਰਿਵਾਰ 'ਤੇ ਬਣਿਆ ਰਹੇ ਔਰ ਮੇਰ ਭਰੇ ਹੱਥ ਭਰੇ ਰਹੇ। ਅਜ ਦਾ ਦਿਨ ਬਸ ਬੋਲੇ ਸ਼ੰਕਰ ਦੇ ਚਰਨਾਂ ਚ ਮੈਂ ਕਿ ਉਹਨਾਂ ਦਾ ਆਸ਼ੀਰਵਾਦ ਜੀ ਨਾਲ ਉਹਨਾਂ ਦੇ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਧੱਤੀ ਦੇ ਨਾਲ ਉਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਹੈ ਮਾਸੂਰਾਤ ਦੇ ਸੰਬੰਧ ਤੋਂ ਸ਼ੁਭ ਮਨਾਏ ਔਰ ਜੋ ਵੀ ਆਹਾਂ ਪੇ ਬਗਤ ਆਏ ਉਹਨਾਂ ਦੀ ਮਨੋ ਕਾਮਨਾ ਪਹਿਲੇ ਵੀ ਪੂਰੀ ਹੋਈ ਔਰ ਅੱਜ ਵੀ ਹੋਏ ਔਰ ਸਭੀ ਕਾ ਆਸ਼ੀਰਵਾਦ ਭਗਵਾਨ ਦਾ ਨਾਮ ਮਨਾਏ ਰਿਹਾ ਕੋਈ ਨਾਤਾ ਵਿਆਹ ਤੁਹਾਡਾ ਵਿਆਹ ਨਵਾ ਕੀ ਕਹਣਾ ਕਰਦੇ ਹੋ ਮੈਂ ਕਹਿੰਦੀ ਹਾਂ ਕਿ ਭਗਵਾਨ ਜਿਵੇਂ ਪਾਰਵਤੀ ਤੇ ਸ਼ਿਵ ਜੀ ਦੀ ਜੋੜੀ ਹੈ ਵੈਸੇ ਹੀ ਮੇਰੀ ਤੇ ਮਦਾਨੀ ਹਮ ਦੋਨੋਂ ਦੀ ਬਣਾਈ ਹੈ ਸਾਡੀ ਜੋੜੀ ਬਹੁਤ ਅੱਛੇ ਨਾਲ ਆਈ ਹੈ ਔਰ ਐਸੇ ਹੀ ਅੱਛੀ ਜੋੜੀਆਂ ਬਣਦੀ ਰਹੇ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ ਬੰਦਾ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾ ਸ਼ਿਵ ਭੋਲੇ ਦੇ ਵਿਆਹ ਦੀ ਸ਼ਿਵ ਰਾਤਰੀ ਦੀ ਜੀ ਸਭ ਸਗ ਮਨਾ ਰਹੇ ਹੋ ਤੁਸੀਂ ਇਹ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ ਬਹੁਤ ਸਰਦਾਰ ਨਾਲ ਆਪਾਂ ਅੱਗੇ ਵੀ ਹੁੰਦੇ ਇਸ ਸਾਲ ਵੀ ਆ ਰਹੇ ਆ। ਇੱਤੇ ਬਾਜੀ ਬਹੁਤ ਕਲਮਾ ਵਾਲਾ ਦੇ ਦਨਾ ਕਿ ਅੱਜ ਸ਼ਿਵਰਾਤ ਦੇ ਅਧਿਆਰਾ ਅੱਜ ਭੋਲੇ ਨਾਥਰਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦੇਨ ਨਾਏ ਭੋਲੇ ਦਾ। ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਏ। ਸੰਗਤਾਂ ਇਹ ਚੀਜ਼ ਨੂੰ ਬੜਾ ਬਤਲਕ ਸੋਚਦੇ ਪਈਆਂ ਕਿ ਅੱਜ ਰੌਣਕਾਂ ਜ਼ਿਆਦਾ ਲੱਗੀਆਂ। ਕਿਸ ਤੇ ਕਿਹਦੇ ਚਿਹਰਸਲ ਹੁੰਦੀ ਹੈ ਬਜ਼ਾਰਾਂ ਦੇ ਵਿੱਚ। ਬਜ਼ਾਰਾਂ ਵਿੱਚ ਬਾਜੀ ਬਹੁਤ ਰੌਣਕ ਹੈ ਇਸ ਟਾਈਮ ਤਾਂ। ਅੱਜ ਰਾਤ ਚ ਲੰਗਰ ਲੱਗਿਆ ਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਦਾ ਕਿ ਬਹੁਤ ਹੀ ਬੰਤਾ ਅੱਜ ਕਰ ਦਿੱਤੀ ਅਸੀਂ ਆਪ ਮੁੰਡਾ ਅੱਜ ਸਵੇਰ ਦੇ 2 ਵਜੇ ਉੱਠੇ ਤੇ ਆ ਅੱਜ ਸਵੇਰ ਦੀ ਤਿਆਰੀ ਕਰਦੇ ਪਹਿਲ ਲੰਗਰ ਦੀ ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੇਰਾ ਨਾਮ ਸੁਸ਼ਾਨਤ ਭਾਟਿਆ ਮੈਂ ਸੱਚੇਵਾਦੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਨਤਮਸਤਕ ਹੋਣਾ ਆਂਦਾ ਵਾਂ ਬਾਕੀ ਬੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਬੋਲੇ ਸ਼ੰਕਰ ਦੀ ಅಪਾਰ ਕਿਰਪਾ ਬਣੀ ਰਹੇ